ਹਾਰਵਰਡ ਯੂਨੀਵਰਸਿਟੀ ਨੂੰ ਲੈ ਕੇ ਜਿਹੜਾ ਪ੍ਰੈਜ਼ੀਡੈਂਟ ਟਰੰਪ ਤੇ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਕਸ਼ਮਕਸ਼ ਜਿਹੜੀ ਆ ਇਸ ਵੇਲੇ ਐਨ ਚਰਨ ਸੀਮਾ ਤੇ ਪਹੁੰਚੀ ਹੋਈ ਆ। ਹਾਰਵਰਡ ਯੂਨੀਵਰਸਿਟੀ ਨੇ ਆਲਰੇਡੀ ਲਾ ਸੂਟ ਫਾਈਲ ਕੀਤਾ ਹੋਇਆ ਹੈਗਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਅਗੇਂਸਟ ਤੇ ਪਿਛਲੇ ਕੁਝ ਘੰਟਿਆਂ ਦੇ ਦੌਰਾਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਵੀ ਹਾਰਵਰਡ ਯੂਨੀਵਰਸਿਟੀ ਨੂੰ ਕਿਸੇ ਤਰ੍ਹਾਂ ਦੀ ਵੀ ਜਿਹੜੀ ਫੰਡਿੰਗ ਆ ਉਹ ਨਹੀਂ ਦਿੱਤੀ ਜਾਊਗੀ। 2 ਬਿਲੀਅਨ ਤੋਂ ਵੱਧ ਜਿਹੜੀ ਫੰਡਿੰਗ ਆਲਰੇਡੀ ਸ਼ਟਡਾਊਨ ਹੋ ਚੁੱਕੀ ਹੈਗੀ ਆ। ਉਹਦੇ ਵਿੱਚੋਂ ਟਰੰਪ ਨੇ ਇਹ ਕਹਿ ਰਿਹਾ ਵੀ ਜਿਹੜਾ 100 ਮਿਲੀਅਨ ਡਾਲਰ ਆ ਉਹ ਟ੍ਰੇਡ ਟ੍ਰੇਨਿੰਗ ਦੇ ਲਈ ਜਿਹੜਾ ਵਰਤਿਆ ਜਾਊਗਾ। ਸੋ ਇਹ ਜਿਹੜੇ ਉਹਨਾਂ ਦੇ ਜਿਹੜੇ ਬਿਆਨ ਆਏ ਹੈਗੇ ਆ। ਹਾਰਵਰਡ ਯੂਨੀਵਰਸਿਟੀ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹਨਾਂ ਨੇ ਇਹ ਕਿਹਾ ਵੀ ਇੰਟਰਨੈਸ਼ਨਲ ਸਟੂਡੈਂਟ ਨੂੰ ਤਾਂ ਛੱਡੋ, ਇਹਦੇ ਨਾਲੋਂ ਕੋਈ ਸਮਥਿੰਗ ਬਿਗ ਜਿਹੜੀ ਆ ਉਹ ਟਰੰਪ ਦੇ ਮਾਈਂਡ ਦੇ ਵਿੱਚ ਆ, ਜਿਹੜਾ ਉਹ ਇੰਨਾ ਜ਼ਿਆਦਾ ਹਾਰਵਰਡ ਯੂਨੀਵਰਸਿਟੀ ਦੇ ਦੁਆਲੇ ਹੋਏ ਹੈਗੇ ਆ। ਕਾਰਪੋਰੇਟ ਅਮਰੀਕਾ ਜਿਹੜਾ ਆ ਉਹ DEI ਨੂੰ ਲੈ ਕੇ ਆਪਣੇ ਆਪ ਨੂੰ ਡਿਸਟੈਂਸ ਦੇ ਉੱਤੇ ਰੱਖ ਰਿਹਾ ਹੈਗਾ। 2600 ਤੋਂ ਵੱਧ ਜਿਹੜੀਆਂ ਜੌਬਸ ਆ DEI ਦੇ ਵਿੱਚ ਆਲਰੇਡੀ ਐਲੀਮੀਨੇਟ ਹੋ ਚੁੱਕੀਆਂ ਆ ਪਿਛਲੇ ਕੁਝ ਸਮੇਂ ਦੇ ਵਿੱਚ। ਸੋ ਇਹ ਵੀ ਇੱਕ ਵੱਡਾ ਇਸ਼ੂ ਜਿਹੜਾ DEI ਵਾਲਾ ਹਾਰਵਰਡ ਯੂਨੀਵਰਸਿਟੀ ਦੇ ਨਾਲ ਸੀਗਾ।
ਜੀ ਬਿਲਕੁਲ, NPR ਦੇ ਨਾਲ ਅੱਜ ਜਿਹੜੇ ਹਾਰਵਰਡ ਦੇ ਪ੍ਰੈਜ਼ੀਡੈਂਟ ਆ ਐਲਨ ਗਾਰਬਰ, ਉਹਨਾਂ ਨੇ ਜਿਹੜੀ ਇੱਕ ਇੰਟਰਵਿਊ ਕੀਤੀ ਹੈ, ਵੀਡੀਓ ਇੰਟਰਵਿਊ ਕੀਤੀ, ਜਿਸ ਵਿੱਚ ਉਹਨਾਂ ਨੇ ਬਾਕੀ ਜਿਹੜੇ ਕਾਲਜਸ ਨੂੰ ਗੁਹਾਰ ਲਾਈ ਆ, ਅਰਜ਼ ਕੀਤਾ ਆ ਵੀ ਟਰੰਪ ਦੇ ਉਲਟ ਤੁਸੀਂ ਖੜੇ ਹੋਵੋ, ਵੀ ਸਟੈਂਡ ਅਗੇਂਸਟ ਟਰੰਪ। ਉਹਨਾਂ ਨੇ ਕਿਹਾ ਵੀ ਜਿਹੜੀਆਂ ਇੰਸਟੀਟਿਊਸ਼ਨਸ ਆ ਉਹਨਾਂ ਨੂੰ ਡਬਲ ਡਾਊਨ ਕਰਨਾ ਚਾਹੀਦਾ ਆ commitment to good of the nation, ਤੇ ਕਹਿੰਦੇ ਵੀ ਫਰਮ ਹੋਣਾ ਚਾਹੀਦਾ ਜਿਸ ਚੀਜ਼ ਦੇ ਲਈ, ਜਿਹੜੇ ਮਾਡਲਸ ਦੇ ਲਈ, ਜਿਹੜੇ ਐਥਿਕਸ ਦੇ ਲਈ ਉਹ ਸਟੈਂਡ ਕਰਦੇ ਆ। ਤੇ ਕਹਿੰਦੇ ਵੀ ਮੈਂ ਬਲੀਵ ਕਰਦਾ ਆ ਵੀ ਐਜੂਕੇਸ਼ਨ ਤੇ ਪਰਸੂਇਟ ਆਫ ਜਿਹੜੀ ਟਰੁੱਥ ਆ ਉਸ ਦੇ ਲਈ ਸਭ ਨੂੰ ਖੜਨਾ ਚਾਹੀਦਾ ਆ। ਯੂਨੀਵਰਸਿਟੀ ਨੇ ਆਲਰੇਡੀ ਸੂ ਕੀਤਾ ਹੋਇਆ ਐਡਮਿਨਿਸਟ੍ਰੇਸ਼ਨ ਦੇ ਉਲਟ, ਜਦ ਉਹਨਾਂ ਨੇ ਬਿਲੀਅਨਸ ਆਫ ਡਾਲਰ ਦੀ ਜਿਹੜੀ ਰਿਸਰਚ ਗ੍ਰਾਂਟ ਸੀਗੀ, ਕੰਟਰੈਕਟ ਸੀ, ਉਸ ਨੂੰ ਟਰੰਪ ਨੇ ਜਿਹੜਾ ਉਹ ਰੱਦ ਕਰ ਦਿੱਤਾ ਸੀ। ਇੱਕ ਜੱਜ ਨੇ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਲੇਟੈਸਟ ਐਕਸ਼ਨ ਸੀ ਉਹਨਾਂ ਉੱਤੇ ਬਲੌਕ ਵੀ ਜਿਹੜਾ ਉਹ ਲਾਇਆ ਸੀ, ਜਿਹੜੀ ਇੰਟਰਨੈਸ਼ਨਲ ਫੋਰਨ ਸਟੂਡੈਂਟਸ ਦੀ ਤੁਸੀਂ ਹੁਣੇ ਗੱਲ ਕਰਕੇ ਜਿਹੜੇ ਉਹ ਹਟੇ ਹੈਗੇ ਆ। ਸੋ ਇਹ ਜਿਹੜਾ ਹਰਜੋਤ ਸਿੰਘ ਜੀ ਇਸ ਟਾਈਮ ਚੱਲ ਰਿਹਾ, ਉਹਦੇ DEI ਨੂੰ ਲੈ ਕੇ ਵੀ ਉਹਨਾਂ ਨੇ ਜਿਹੜੀਆਂ ਕੁਝ ਗੱਲਾਂ ਆ ਉਹ ਕੀਤੀਆਂ ਹੈਗੀਆਂ ਆ। ਜਿੱਦਾਂ ਕਾਰਪੋਰੇਟ ਅਮਰੀਕਾ ਦੀ ਤੁਸੀਂ ਗੱਲ ਕਰ ਰਹੇ ਸੀਗੇ ਵੀ ਉਹ DEI ਤੋਂ ਆਪਣੇ ਆਪ ਨੂੰ ਹੁਣ ਪਰੇ ਕਰ ਰਹੀ ਹੈ, ਖਾਸ ਕਰਕੇ ਜਿਹੜੇ ਜਾਰਜ ਫਲੋਇਡ ਦੇ ਮਰਡਰ ਤੋਂ ਬਾਅਦ ਦੇ ਵਿੱਚ ਜੋ ਕੁਝ ਜਿਹੜਾ ਉਹ ਵਾਪਰਿਆ, ਤਾਂ ਜਦੋਂ ਤੋਂ ਫਿਰ ਬਾਅਦ ਦੇ ਵਿੱਚ ਹੁਣ ਰਾਸ਼ਟਰਪਤੀ ਟਰੰਪ ਆਏ ਤੇ DEI ਦੇ ਉੱਤੇ ਜਿਹੜੀ ਡਾਈਵਰਸਿਟੀ, ਇਕੁਐਲਿਟੀ, ਜਿਹੜੀ ਇਨਕਲੂਜਨ ਵਾਲੇ ਸੀਗੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਕੱਟ ਆਏ ਆ। ਕਹਿੰਦੇ ਵੀ ਲੇਟੈਸਟ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ 2600 ਜਿਹੜੀਆਂ DEI ਦੀਆਂ ਜਿਹੜੀਆਂ ਜੌਬ ਸੀ ਉਹਨਾਂ ਨੂੰ ਐਲੀਮੀਨੇਟ ਕੀਤਾ ਗਿਆ ਹੈਗਾ ਆ। ਸੋ ਇਹ ਜਿਹੜੀ ਇਸ ਟਾਈਮ ਸਿਚੁਏਸ਼ਨ ਆ, ਉਹ ਉੱਥੇ ਬਣੀ ਹੋਈ ਹੈਗੀ ਆ। ਸੋ ਹਾਰਵਰਡ ਦੇ ਪ੍ਰੈਜ਼ੀਡੈਂਟ ਵੀ ਜਿਹੜਾ ਉਹ ਕਹਿ ਸਕਦੇ ਆ ਵੀ ਦੱਬ ਨਹੀਂ ਰਹੇ ਟਰੰਪ ਹੁਣਾਂ ਦੇ ਦੁਆਰਾ ਜੋ ਵੀ ਇਸ ਟਾਈਮ ਕੀਤਾ ਜਾ ਰਿਹਾ ਆ। ਕਹਿੰਦੇ ਵੀ ਸਾਰੇ ਹੀ ਕੰਟਰੈਕਟਸ ਹਾਰਵਰਡ ਦੇ ਨਾਲ ਜਿਹੜੇ ਉਹ ਕੱਟ ਕਰਨ ਜਾ ਰਹੇ ਆ ਸਰਕਾਰ ਦੇ ਵੱਲੋਂ। ਹੁਣ ਇਹ ਵੀ ਚਰਚਾ ਜਿਹੜੀ ਹਰਜੋਤ ਸਿੰਘ ਜੀ ਚੱਲੀ ਆ ਵੀ ਟਰੰਪ ਹੁਣਾਂ ਦੇ ਪਰਿਵਾਰ ਚ ਸ਼ਾਇਦ ਉਹਨਾਂ ਦਾ ਜਿਹੜਾ ਮੁੰਡਾ ਹੈ, ਉਸ ਨੂੰ ਹਾਰਵਰਡ ਨੇ ਰਿਜੈਕਟ ਕਰ ਦਿੱਤਾ ਸੀ, ਕਿਤੇ ਉਸ ਚੀਜ਼ ਦਾ ਗੁੱਸਾ ਤਾਂ ਨਹੀਂ ਟਰੰਪ ਜਿਹੜਾ ਉਹ ਕੱਢ ਰਹੇ, ਜਾਂ ਦੂਜਾ ਨਾਲ ਦੇ ਨਾਲ ਪਰ ਜਿਹੜਾ ਪ੍ਰੋ ਪੈਲਸਟੀਨ ਵਾਲਾ ਰੌਲਾ ਆ, ਉਹਨਾਂ ਦੇ ਕਹੇ ਹਾਰਵਰਡ ਨਾ ਚੱਲ ਰਹੀ ਆ, ਉਹਦੇ ਕਰਕੇ ਜਿਹੜਾ I think ਇਹ ਇੱਕ ਬਦਲਾਖੋਰੂ ਨੀਤੀ ਜਿਹੜੀ ਆ ਟਰੰਪ ਹੁਣਾਂ ਦੀ ਸ਼ਰੇਆਮ ਜਿਹੜੀ ਆ ਇਸ ਟਾਈਮ ਸਾਹਮਣੇ ਆਈ ਹੋਈ ਆ। ਉਧਰ ਜਿਨ੍ਹਾਂ ਦੇ ਨਾਲ ਹਾਰਵਰਡ ਦੇ ਪ੍ਰੈਜ਼ੀਡੈਂਟ ਨੇ ਇੰਟਰਵਿਊ ਕੀਤੀ ਆ ਐਨਪੀਆਰ ਨੇ, ਐਨਪੀਆਰ ਨੇ ਵੀ ਪ੍ਰੈਜ਼ੀਡੈਂਟ ਟਰੰਪ ਦੇ ਉਲਟ ਅੱਜ ਲਾਸੂਟ ਜਿਹੜਾ ਆ ਉਹ ਦਰਜ ਕੀਤਾ ਹੈ। ਅਦਾਲਤ ਦਾ ਦਰਵਾਜ਼ਾ ਜਿਹੜਾ ਉਹਨਾਂ ਨੇ ਖੜਕਾਇਆ ਆ। ਇਹ ਉਹਨਾਂ ਨੇ ਕਿਹਾ ਵੀ ਜਿਹੜੀ federal funding public radio network ਤੇ ਪੀਬੀਐਸ ਦੇ ਲਈ ਜਿਹੜੀ ਉਹ ਬੰਦ ਕਰਨ ਜਾ ਰਹੇ ਆ, ਉਹ ਐਗਜ਼ੈਕਟਿਵ ਆਰਡਰ ਦੇ ਉਲਟ ਇਹਨਾਂ ਨੇ ਜਿਹੜਾ ਲਾਸੂਟ ਆ ਉਹ ਦਰਜ ਕਰ ਦਿੱਤਾ ਵਾਸ਼ਿੰਗਟਨ ਦੇ ਜਿਹੜੇ ਉਹ ਕੋਰਟ ਦੇ ਵਿੱਚ, ਇਹ ਦਾਅਵਾ ਕਰਦੇ ਹੋਏ ਵੀ ਸੰਵਿਧਾਨ ਦੀ ਉਲੰਘਣਾ ਹੋਈ ਆ ਤੇ ਫਸਟ ਅਮੈਂਡਮੈਂਟ ਦੀ ਜਿਹੜੀ ਇਸ ਦੇ ਵਿੱਚ ਉਲੰਘਣਾ ਆ, ਜਿਹੜੇ ਇਸ ਐਗਜ਼ੈਕਟਿਵ ਆਰਡਰ ਦੇ ਜ਼ਰੀਏ ਫੰਡਿੰਗ, ਫੈਡਰਲ ਫੰਡਿੰਗ ਜਿਹੜੀ ਪਬਲਿਕ Radio ਨੈਟਵਰਕ ਤੇ ਪੀਬੀਐਸ ਲਈ ਰੋਕ ਕੇ ਜਿਹੜੀ ਉਹਨਾਂ ਨੇ ਕੀਤੀ ਹੈਗੀ ਆ।